ਦੇਖਦੇ ਹਾਂ ਜੀਵਨ ਦੇ ਵਿੱਚ ਨਿਰਾਸ਼ਾ ਬਹੁਤ ਹੈ, ਡਿਪਰੈਸ਼ਨ ਬਹੁਤ ਜ਼ਿਆਦਾ ਹੋ ਰਿਹਾ ਹੈ। ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ ਅੱਜ ਦੇ ਸਮੇਂ ਦਾ, ਜਿਸ ਨੇ ਦੁਨੀਆ ਨੂੰ ਇੱਕ ਦੂਜੇ ਦੇ ਨਾਲ ਮਿਲਾ ਦਿੱਤਾ ਪਰ ਇੱਕ ਦੂਜੇ ਤੋਂ ਦੂਰ ਕਰ ਦਿੱਤਾ, ਮੋਬਾਈਲ। ਮੋਬਾਈਲ ਦੇ ਵਿੱਚ ਖੁੱਭਿਆ ਹੋਇਆ ਮਨੁੱਖ ਆਪਣੇ ਆਸੇ-ਪਾਸੇ ਤੋਂ ਦੂਰ ਹੋ ਜਾਂਦਾ ਹੈ, ਦੁਨੀਆ ਦੇ ਨੇੜੇ ਹੋ ਜਾਂਦਾ ਹੈ।
ਇਹ ਬੰਦਾ ਤਾਂ ਦੇਖਦਾ ਹੀ ਨਹੀਂ।
ਇਸ ਲਈ ਜਦੋਂ ਅਸੀਂ ਇਸ ਤੋਂ ਛੱਡ ਕੇ ਸੰਗਤ ਵਿੱਚ ਆ ਕੇ ਬੈਠਣ ਲੱਗ ਜਾਵਾਂਗੇ ਨਾ, ਸੰਗਤ ਦੇ ਵਿੱਚ ਆ ਕੇ ਬੈਠਣ ਦੇ ਨਾਲ ਉਸ ਗੱਲ ਨੂੰ ਜਜ਼ਬ ਕਰਨ ਲੱਗ ਜਾਵਾਂਗੇ, ਜੀਵਨ ਦੇ ਵਿੱਚ ਜਿਉਣੀ ਸ਼ੁਰੂ ਕਰ ਲਵਾਂਗੇ, ਫਿਰ ਅਸਲ ਦੇ ਵਿੱਚ ਸੰਗਤ ਪ੍ਰਵਾਨ ਹੁੰਦੀ ਹੈ। ਕਿਉਂਕਿ ਸਤਿਗੁਰੂ ਜੀ ਦੀ ਜੋ ਅਸੀਂ ਗੱਲ ਪ੍ਰਾਰੰਭ ਸ਼ੁਰੂ ਕੀਤੀ ਸੀ ਕਿ ਜੀਵਨ ਜਨਮ ਜਿਹੜਾ ਹੈ ਉਹ ਦੋ ਪ੍ਰਕਾਰ ਦਾ ਹੈ। ਇੱਕ ਕਰਮਾਂ ਦੇ ਬੰਧਨਾਂ ਦੇ ਵਿੱਚ ਹੋ ਰਿਹਾ ਹੈ ਤੇ ਉਹ ਬੰਧਨਾਂ ਨੂੰ ਤੋੜਨ ਦੀ ਖਮਤਾ ਕੇਵਲ ਤੇ ਕੇਵਲ ਸਾਧੂ ਜਨਾਂ ਦੇ ਕੋਲ ਹੈ। ਉਹ ਕਲਾ ਕੇਵਲ ਮਹਾਪੁਰਸ਼ਾਂ ਦੇ ਕੋਲ ਹੈ ਕਿ ਉਹ ਤੁਹਾਡੇ ਬੰਧਨਾਂ ਨੂੰ ਤੋੜ ਸਕਦੇ ਹਨ, ਉਹ ਰਾਹ ਵਿਖਾ ਸਕਦੇ ਹਨ ਕਿ ਕਿਹੜੇ ਮਾਰਗ ਤੇ ਚੱਲ ਕੇ ਇਸ ਜੀਵਨ ਨੂੰ ਜਿਉ ਕੇ ਤੁਸੀਂ ਉਸ ਪਰਮੇਸ਼ਰ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਓਗੇ, ਜਿਸ ਦੇ ਬਾਰੇ ਸਤਿਗੁਰੂ ਜੀ ਕਹਿੰਦੇ ਹਨ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਉਸ ਸੱਚੇ ਮਾਰਗ ਤੇ ਚੱਲਣ ਦੀ ਜੁਗਤੀ ਜਿਹੜੀ ਹੈ।